ਦੇਸਾਂ ਵਿਦੇਸਾਂ ਦੇ ਵਿੱਚ ਬੈਠੀਆਂ ਗੁਰੂ ਕੀਆਂ ਸੰਗਤਾਂ ਨੂੰ ਸਾਡੇ ਜਥੇ ਵੱਲੋਂ ਪਿਆਰ ਭਰੀ ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਧ ਸੰਗਤ, ਅੱਜ ਇਹ ਜਥਾ ਵਿਗੜਵਾਲ ਤੋਂ, ਪਿੰਡ ਵਿਗੜਵਾਲ, ਜ਼ਿਲ੍ਹਾ ਸੰਗਰੂਰ, ਸੁਨਾਮ ਦੇ ਨੇੜੇ ਪਿੰਡ ਆ। ਦਾਸ ਉੱਥੇ ਗੁਰਦੁਆਰਾ ਰਵਿਦਾਸਰ ਸਾਹਿਬ ਹੈੱਡ ਗ੍ਰੰਥੀ ਦੀ ਬਤੌਰ ਸੇਵਾ ਕਰ ਰਹੇ ਆ ਭਾਈ। ਇਹ ਜਸਪ੍ਰੀਤ ਸਿੰਘ ਜੱਸੀ ਫੌਜੀ ਸਾਹਿਬਾਨ ਆ। ਜਿਹੜੀ ਪਿੱਛੇ ਫੁੱਲਵਾੜੀ ਸਿੱਖ ਕੌਮ ਦੇਖ ਰਹੀ ਹੈ, ਇਹ ਇਹਨਾਂ ਮਾਲੀਆਂ ਦੀ ਦੇਣ ਆ ਭਾਈ। ਸੋ ਸਾਧ ਸੰਗਤ, ਬੇਨਤੀ ਕਰਦੇ ਆ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ, ਅੱਜ 1 ਚੇਤ ਆ, ਖਾਲਸੇ ਦਾ ਨਵਾਂ ਸਾਲ ਹੈ। ਸਾਰੀਆਂ ਗੁਰੂ ਕੀਆਂ ਸੰਗਤਾਂ ਨੂੰ ਸਾਡੇ ਜਥੇ ਵੱਲੋਂ ਚੇਤ ਦੇ ਮਹੀਨੇ ਜਿਹੜਾ ਗੁਰਮਤਿ ਦੇ ਅਨੁਸਾਰ ਭਾਈ ਨਵਾਂ ਸਾਲ ਚੜ੍ਹਦਾ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਪਿੰਡ ਕਾਕੂਵਾਲ ਜੋਗੀ ਪੀਰਾਂ ਦੇ ਝਿੜੇ ਦੇ ਵਿੱਚ ਬਾਬਾ ਨਛੱਤਰ ਸਿੰਘ ਜੀ ਰਹਿੰਦੇ ਨੇ, ਮਹਾਕਾਲ ਮਹਾਂਪੁਰਖ। ਇਹ ਇੱਕ ਨਾ ਰੱਬ ਦੇ ਨਾਮ ਦੇ ਵਿੱਚ ਭਿੱਜੀ ਹੋਈ ਰੂਹ ਹੈ ਬਾਬਾ ਨਛੱਤਰ ਸਿੰਘ ਜੀ। ਦਾਸਾਂ ਨੇ ਟਕਸਾਲ ਦੇ ਵਿੱਚ ਵਿੱਦਿਆ ਪ੍ਰਾਪਤ ਕੀਤੀ, ਬਹੁਤ ਸੰਤਾਂ ਮਹਾਂਪੁਰਖਾਂ ਦੇ ਦਰਸ਼ਨ ਕੀਤੇ, ਬਹੁਤਿਆਂ ਦੇ ਗੜਵੇ ਵੀ ਚੱਕੇ ਭਾਈ। ਪਰ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਅੰਦਰੋਂ ਸਾਂਝ ਪਈ ਨਾ, ਤਾਂ ਇਹ ਮਹਾਂਪੁਰਖਾਂ ਦੇ ਕੋਲੋਂ ਆ ਕੇ ਸਮਝ ਪਈ। ਸੋ ਸਾਧ ਸੰਗਤ ਭਾਈ, ਅੱਜ ਬਾਬਾ ਨਛੱਤਰ ਸਿੰਘ ਜੀ ਕੋਲੇ ਅਸੀਂ ਨਵੇਂ ਸਾਲ ਵਿੱਚ ਹੀ ਸਾਨੂੰ ਆਉਣਾ ਪਿਆ। ਆਉਣਾ ਤਾਂ ਅਸੀਂ ਹੋਲੇ ਮਹੱਲੇ ਨੂੰ ਸੀ। ਇਹ ਫੌਜੀ ਸਾਹਿਬਾਨ ਕੱਲ੍ਹ ਕਹਿੰਦੇ ਭਾਈ ਛੁੱਟੀ ਨਹੀਂ ਹੈਗੀ ਬੱਚਿਆਂ ਨੂੰ, ਬੱਚਿਆਂ ਦੇ ਪੇਪਰ ਨੇ। ਇੱਕ ਮੈਂ ਪੰਜਾਬ ਗੌਰਮਿੰਟ ਨੂੰ ਵੀ ਭਾਈ ਬੇਨਤੀ ਕਰਦਾ ਵੀ ਦੇਖੋ, ਹੋਲੀ ਦੀ ਛੁੱਟੀ ਹੈ ਤੇ ਖਾਲਸੇ ਦੇ ਹੋਲੇ ਮਹੱਲੇ ਦੀ ਕੋਈ ਛੁੱਟੀ ਨਹੀਂ ਰੱਖੀ ਬੱਚਿਆਂ ਵਾਸਤੇ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਵਰਗੀ ਨਾ ਤਾਂ ਦੁਨੀਆ ਤੇ ਕਿਸੇ ਤੋਂ ਕੁਰਬਾਨੀ ਹੋ ਸਕਦੀ ਹੈ, ਨਾ ਕੋਈ ਦੁਨੀਆ ਤੇ ਕਰ ਸਕਦਾ ਹੈ, ਨਾ ਕੋਈ ਐਡਾ ਵੱਡਾ ਭਾਈ ਕੋਈ ਰਹਿਬਰ ਆ ਸਕਦਾ। ਤੇ ਸਾਧ ਸੰਗਤ, ਇਹ ਗੌਰਮਿੰਟਾਂ ਨੂੰ ਭਾਈ ਵੇਖਣਾ ਚਾਹੀਦਾ, ਐਡੇ ਮਹਾਨ ਗੁਰਮਤਿ ਗੁਰਪੁਰਬਾਂ ਦੇ ਉੱਤੇ ਤੇ ਛੁੱਟੀਆਂ ਹੋਣੀਆਂ ਚਾਹੀਦੀਆਂ, ਜੋ ਖਾਲਸੇ ਦੀ ਰਹੁ ਰੀਤਾਂ ਦੇ ਅਨੁਸਾਰ ਜੋੜ ਮੇਲੇ ਆਉਂਦੇ ਨੇ। ਸੋ ਇੱਕ ਹੋਰ ਬੇਨਤੀ ਕਰਦਾ ਭਾਈ ਸਿੱਖ ਕੌਮ ਨੂੰ, ਆ ਜਿਹੜੀ ਆਪਾਂ ਸਿੱਖ ਫੁੱਲਵਾੜੀ ਵੇਖ ਰਹੇ ਆ, ਇਹ ਭਾਈ ਫੌਜੀ ਸਾਹਿਬ ਦੀ ਦੇਣ ਆ ਸਾਰੀ। ਫੌਜੀ ਸਾਹਿਬ ਹੁਣ ਅੰਮ੍ਰਿਤ ਵਾਸਤੇ ਆਪ ਤਿਆਰ ਹੋਏ ਨੇ। ਇਹ ਨਹੀਂ ਹੈਗਾ ਵੀ ਸਿੰਘ ਨਾਲ ਜੁੜ ਕੇ ਵੀ ਅੰਮ੍ਰਿਤ ਛਕ ਲਿਆ ਖੰਡੇ ਬਾਟੇ ਦਾ। ਪਹਿਲਾਂ ਅੰਦਰੋਂ ਬਾਣੀ ਤੇ ਬਾਣੇ ਨਾਲ ਜੁੜੇ, ਇਤਿਹਾਸ ਪੜ੍ਹਿਆ, ਸਾਡੇ ਨਾਲ ਕੋਲ ਆਉਂਦੇ ਨੇ, ਬੱਚਿਆਂ ਦੀ ਗੁਰਮਤਿ ਦੀ ਕਲਾਸ ਲੱਗਦੀ ਹੈ ਸਾਡੇ ਗੁਰਦੁਆਰਾ ਸਾਹਿਬ।
ਪਹਿਲਾਂ ਸਿੱਖੀ ਬਾਰੇ, ਇਤਿਹਾਸ ਬਾਰੇ, ਗੁਰਬਾਣੀ ਬਾਰੇ, ਗੁਰੂ ਬਾਰੇ ਸਮਝ ਕੇ ਨਾ ਫੇਰ ਅੰਮ੍ਰਿਤ ਨੂੰ ਤਿਆਰ ਹੋਏ ਨੇ। ਹੁਣ ਬਹੁਤ ਵੱਡੇ ਭਾਗ ਨੇ ਇਹ ਸਾਰਾ ਪਰਿਵਾਰ ਖਾਲਸੇ ਦੇ ਜਨਮ ਦਿਨ ਤੇ ਵਿਸਾਖੀ ਤੇ ਸਾਧ ਸੰਗਤ ਇਹ ਅੰਮ੍ਰਿਤ ਦੀ ਪਾਨ ਕਰ ਰਿਹਾ, ਸਾਰਾ ਪਰਿਵਾਰ ਵਧਾਈ ਦੇ ਪਾਤਰ ਨੇ। ਇਹੋ ਜਿਹੇ ਮਾਲੀਆਂ ਦੀ ਲੋੜ ਹੈ ਭਾਈ। ਆਹ ਵੇਖੋ, ਅੱਜ ਆਪਾਂ ਇੱਕ ਮੈਂ ਇਹ ਬੱਚੇ ਇੱਧਰ ਬੈਠੇ ਫੋਟੋ ਕਰਾ ਰਹੇ ਸੀ, ਮੈਂ ਤਾਂ ਦੂਰ ਖੜਾ ਸੀ। ਮੈਨੂੰ ਇੱਕੋ ਟਾਹਣੀ ਤੇ ਬੈਠਿਆਂ ਦੇ ਬੱਚਿਆਂ ਨੂੰ ਇੱਕ ਨਾ ਮੈਨੂੰ ਇੱਕ ਝਲਕ ਮਹਿਸੂਸ ਹੋਈ। ਮੈਂ ਕਿਹਾ, ਐ ਆਕਾਸ਼, ਐ ਗੁਰੂ ਗੋਬਿੰਦ ਸਿੰਘ ਮਹਾਰਾਜ, ਐ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੱਦੇ ਸਾਡੀ ਸਿੱਖ ਕੌਮ ਜਿਵੇਂ ਆ ਇੱਕ ਟਾਹਣੀ ਦੇ ਉੱਤੇ ਸਿੱਖ ਫੁੱਲਵਾੜੀ ਖੜੀ ਆ, ਆਕਾਸ਼, ਜੇ ਕਿਤੇ ਸਾਡੀ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਮੰਨ ਕੇ ਇੱਕ ਟਾਹਣੀ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ, ਸਾਡੇ ਕਨੀ ਦੁਨੀਆ ਦੀ ਤਾਕਤ ਕੋਈ ਵੀ ਨਹੀਂ ਭਾਈ ਝਾਕ ਸਕਦੀ। ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੈ ਮਹਾਰਾਜ ਜੀਓ। ਸਿੱਖ ਕੌਮ ਇੱਕ ਉਹ ਕੌਮ ਹੈ ਜਿੱਥੇ ਸਰਬ ਸਾਂਝੀਵਾਲਤਾ ਦਾ ਹੋਕਾ ਦਿੱਤਾ ਜਾਂਦਾ ਹੈ। ਕਿਸੇ ਵੀ ਊਚ ਨੀਚ ਦਾ ਭੇਦਭਾਵ ਨਹੀਂ ਸਾਡੀ ਸਿੱਖ ਕੌਮ ਦੇ ਵਿੱਚ। ਕੋਈ ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚਹੁੰ ਵਰਨਾ ਕੋ ਸਾਂਝਾ, ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਆ ਭਾਈ। ਐਡੇ ਧਰਮ ਨੂੰ ਪਛਾੜ ਦੇਣਾ, ਐਡੇ ਧਰਮ ਨੂੰ ਪਿੱਛੇ ਕਰ ਦੇਣਾ, ਸਾਧ ਸੰਗਤ, ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਰਹੀ ਹੈ ਅੱਜ ਕੌਮ। ਅੱਜ ਲੋੜ ਹੈ ਭਾਈ, ਜਿਵੇਂ ਭਾਈ ਸਾਹਿਬ, ਭਾਈ ਫੌਜੀ ਸਾਹਿਬ ਨੇ, ਜੱਸੀ ਕਹਿ ਦਿੰਦੇ ਨੇ ਪਿਆਰ ਦੇ ਵਿੱਚ, ਜੱਸੀ ਫੌਜੀ ਬਾਈ ਕਹਿ ਦਿੰਦੇ ਨੇ ਪਿੰਡ ਦੇ ਵਿੱਚ, ਬਿਗਲਵਾਲ ਦੇ ਵਿੱਚ। ਸੋ ਸਾਧ ਸੰਗਤ, ਬੇਨਤੀ ਆ ਵੀ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹਾ ਮਾਲੀ ਹੋਣਾ ਚਾਹੀਦਾ। ਇਹੋ ਜਿਹੇ ਮਾਲੀਆਂ ਦੀ ਲੋੜ ਹੈ ਭਾਈ। ਝੂਠੇ ਮੂਠੇ ਪ੍ਰਚਾਰਕਾਂ ਦੀ ਲੋੜ ਨਹੀਂ, ਝੂਠੀ ਮੂਠੀ ਸ਼ੋਹਰਤ ਦੀ ਲੋੜ ਨਹੀਂ। ਆਹ ਵੇਖੋ, ਇਹਨਾਂ ਦੀ ਭਾਈ ਜਾਗਦੀ ਮਿਸਾਲ ਹੈ ਇਹ, ਜਿਉਂਦੀ ਜਾਗਦੀ ਮਿਸਾਲ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਸਾਧ ਸੰਗਤ, ਇਹ ਇਹਨਾਂ ਭਾਈ ਸਾਹਿਬ ਦੀ ਦੇਣ ਆ। ਇਹਨਾਂ ਦੀ ਸੇਵਾ ਦੇਖ ਕੇ ਦਾਸ ਨੂੰ ਵੀ ਚਾਅ ਉੱਠਿਆ ਵੀ ਬਈ ਜਿੰਨੀ ਕੁ ਸਾਡੇ ਕੋਲ ਗੁਰਮਤਿ ਦੀ ਵਿੱਦਿਆ ਮੁਹਾਰਨੀ ਤੋਂ ਲੈ ਕੇ, ਇਹ ਬੱਚਿਆਂ ਨੂੰ ਤਾਂ ਊੜੇ ਆੜੇ ਬਾਰੇ ਵੀ ਨਹੀਂ ਪਤਾ ਸਾਧ ਸੰਗਤ, 10ਵੀਂ 10ਵੀਂ, 11ਵੀਂ 11ਵੀਂ ਵਿੱਚ, ਪੰਜਵੀਂ ਪੰਜਵੀਂ, ਛੇਵੀਂ ਛੇਵੀਂ ਵਿੱਚ ਇਹਨਾਂ ਨੂੰ ਦਮਦਮੀ ਟਕਸਾਲ ਦੇ ਕਾਇਦੇ ਤੋਂ ਸਾਧ ਸੰਗਤ ਗੁਰਮਤਿ ਦੀ ਵਿੱਦਿਆ ਦੇ ਰਹੇ ਆ। ਇਹਨਾਂ ਦਾ ਜੀਵਨ ਦੇਖ ਕੇ ਸਾਨੂੰ ਵੀ ਅੰਦਰੋਂ ਚਾਅ ਉੱਠਿਆ ਵੀ 2 ਘੰਟੇ ਤੂੰ ਵੀ ਬੱਚਿਆਂ ਵਾਸਤੇ ਕੱਢਿਆ ਕਰ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।